ਆ ਫੋਨ ਜਿਹਾ ਕਿਹਦਾ ਆਈ ਜਾਂਦਾ? ਕਿੱਕਰ ਦਾ? ਇਹਨੇ ਕਿਵੇਂ ਲਾ ਲਿਆ ਅੱਜ? ਹੈਲੋ। ਸਤਿ ਸ੍ਰੀ ਅਕਾਲ। ਹਾਂ, ਠੀਕ ਹੈ ਭਾਈ, ਠੀਕ ਹੈ। ਹੋਰ ਤੂੰ ਦੱਸ ਕਿੱਕਰਾ, ਠੀਕ ਹੈ ਭਾਈ? ਹਾਂ, ਹੋਰ ਜਵਾਕ ਠੀਕ ਹੈ? ਹਾਂ ਭਾਈ, ਆ ਠੰਡ ਠਾਰੀ ਜੀ ਤਾਂ ਬਾਹਲੀ ਵਧੀ ਪਈ ਸੀ। ਹੋਰ ਆ ਚੱਲ ਹੁਣ ਤਾਂ ਇੱਕ ਦੋ ਦਿਨਾਂ ਦਾ ਧੁੱਪ ਜੀ ਲਾਉਂਦਾ ਹੈਗਾ ਹਨਾ। ਹਾਂ। ਬਚਾ ਕੇ ਹੀ ਰੱਖਿਆ ਕਰ ਭਾਈ, ਹੁਣ ਤਾਂ ਛੁੱਟੀਆਂ ਹੀ ਤਾਂ ਵੱਧ ਗਈਆਂ ਸੀ। ਹਾਂ ਹਾਂ, ਲੱਗ ਗਏ ਸਕੂਲ ਤਾਂ। ਹਾਂ, ਠੀਕ ਹੈ ਸਾਡੇ ਸਾਰੇ ਜਵਾਕ ਜੱਲੇ ਭਾਈ ਗਏ ਹੋਏ ਆ, ਇੱਕ ਛੋਟੀ ਹੁਣ ਗਈ ਹੈ, ਵੱਡੀ ਪਹਿਲਾਂ ਜਾ ਆਈ ਸੀ। ਹਾਂ। ਹਾਂ ਹਾਂ, ਸਾਰੇ ਵਧੀਆ ਠੀਕ ਠਾਕ, ਬਾ- ਸਾਰੇ ਕੰਮ ਧੰਦੇ ਵਧੀਆ। ਤੂੰ ਦੱਸ। ਅੱਛਾ। ਹੋਰ ਫਿਰ ਹੁਣ ਕੀ ਕਰੇ ਭਾਈ, ਆਪ ਹੀ ਪਕਾ ਕੇ ਖਵਾਵੇਂਗਾ, ਹੋਰ ਦੱਸ ਕੌਣ ਖਵਾਊ ਹੁਣ? ਆਹੀ ਤਾਂ ਸੋਨੂੰ ਕਹਿਣੇ ਐ, ਕਿਉਂ ਤੁਸੀਂ ਇੰਨੀ ਗੱਲ ਵਧਾਈ ਆਪਦੀ, ਨਿਮੇੜਾ ਨਿਮੇੜੋ ਤੇ ਆਪਦੇ ਘਰੇ ਬਸੋ ਰਸੋ, ਆਪਦਾ ਮੌਜ ਮਾਰੋ। ਆਪਦਿਆਂ ਨੂੰ ਵੇਲੇ ਪਕਾ ਕੇ ਖਵਾਵੇ, ਕਵੇਲੇ ਖਵਾਵੇ, ਤੈਨੂੰ ਫਿਕਰ ਨਾ ਰਹੇ, ਤੂੰ ਆਪਦਾ ਖੇਤ ਬੰਨੇ ਦਾ ਕਰੇ, ਉਹ ਆਪਦੇ ਜਵਾਕ ਸਾਂਭੇ ਕਰੇ। ਹਾਂ। ਅੱਛਾ, ਕਿਵੇਂ? ਅੱਛਾ। ਲੈ ਤੂੰ ਜੀ ਸਦਕੇ ਆ, ਮੈਂ ਤਾਂ ਕਹਿਨੀ ਆ ਭਾਈ ਜਾ ਲਿਆ ਆਪਦੇ ਜਵਾਕ ਉਹਨੂੰ ਪਰਿਵਾਰ ਨੂੰ ਘਰੇ। ਹਾਂ, ਮੈਂ ਤਾਂ ਬਾਗੋ ਬਾਗ ਐ। ਨਹੀਂ, ਮੈਂ ਬਾਗ ਜੂੰਗੀ, ਕੋਈ ਨਹੀਂ, ਮੈਂ ਤਾਂ ਜਾ ਕੇ ਕਹਿ ਦੂੰ। ਅੱਜ ਹੀ ਆਏਗਾ? ਅੱਛਾ। ਅੱਛਾ। ਲੈ ਧੰਨ ਭਾਗ ਭਾਈ, ਜੇ ਜੀਤੋ ਆਪਦੇ ਘਰੇ ਜਾਂਦੀ ਆ, ਅਸੀਂ ਕੀ ਭਾਲਦੇ ਆ? ਐਦੂ ਉੱਤੋਂ ਦੀ ਸਾਨੂੰ ਕੀ ਚਾਹੀਦਾ? ਲੈ ਦੱਸ, ਕੋਈ ਨਹੀਂ ਤੈਨੂੰ ਕੁਛ ਕਹਿੰਦਾ, ਜੇ ਤੂੰ ਸਿੱਧਾ ਹੈ, ਤਾਂ ਅਸੀਂ ਵੀ ਸਿੱਧੇ ਆਂ। ਹਾਂ। ਹਾਂ ਭਾਈ, ਤੂੰ ਆਪਦੇ ਘਰੇ ਮੰਗ ਸਾਰੀ ਚੀਜ਼ ਰੱਬ ਤੋਂ ਵੀ ਪ੍ਰਮਾਤਮਾ ਮੇਰੀ ਕਮਾਈ 'ਚ ਵਾਧਾ ਕਰ ਤੇ ਆਪਦੀ ਚੀਜ਼ ਮੈਂ ਘਰੇ ਬਣਾਵਾਂ। ਜੇ ਤੁਸੀਂ ਕਮਾਓਗੇ ਤਾਂ ਆਪਦੀਆਂ ਚੀਜ਼ਾਂ ਬਣਾਓਗੇ ਘਰੇ। ਉਹੀ ਮੈਂ ਕਹਿਨੀ ਆ ਨਾ ਵੀ ਉਹ ਘਰ ਸਾਂਭੂ, ਤੂੰ ਖੇਤ ਸਾਂਭੇਗਾ। ਬੰਦਿਆਂ ਤੋਂ ਘਰ ਦੇ ਕੰਮ ਬੁੜੀਆਂ ਵਾਲੇ ਨਹੀਂ ਹੁੰਦੇ। ਹਾਂ।
ਲੈ ਦੱਸ, ਇੰਨੇ ਇੰਨੇ ਦਿਨ ਜਵਾਕ, ਹੁਣ ਤੂੰ ਤਾਂ ਕਹਿੰਦਾ ਅੱਠ ਦਿਨ ਹੋ ਗਏ ਮੈਂ ਤਾਂ ਜਵਾਕ ਨਹੀਂ ਨਵਾਏ, ਤੇ ਉਹ ਤਾਂ ਆਪਦਾ ਹੋਵੇ, ਆਪਦਿਆਂ ਨੂੰ ਵੇਲੇ ਨਵਾਵੇ ਕਵੇਲੇ ਨਵਾਵੇ, ਤੈਨੂੰ ਲੋੜ ਹੀ ਨਹੀਂ। ਹਾਂ, ਚੱਲ ਕੋਈ ਨਹੀਂ, ਮੈਂ ਉੱਥੇ ਜਾ ਵੜਦੀ ਆਂ ਤੇ ਮੈਂ ਜਾ ਕੇ ਉਹਨਾਂ ਨੂੰ ਕਹਿ ਦਿੰਨੀ ਆ ਭਾਈ ਵੀ ਕਿੱਕਰ ਸਿਆਉਂਦਾ। ਤੇ ਹਾਂ, ਜੇ ਕੋਈ ਹੋਰ ਗੱਲਬਾਤ ਹੈ ਤੂੰ ਮੈਨੂੰ ਦੱਸ ਦੇ ਵੀ ਆਹ ਗੱਲਬਾਤ ਆ, ਫਿਰ ਮੈਂ ਭਾਈ ਉਹੋ ਜੀ ਗੱਲ ਕਰ ਲੂੰਗੀ। ਪਰ ਹੁਣ ਹਾਂ ਹੀ ਆ ਨਹੀਂ ਮੈਂ ਤਾਂ ਤੈਨੂੰ ਵੀ ਤੂੰ ਵੀ ਛੱਡ ਅੜਵਾਂਗਾ, ਫੇਰ ਹੀ ਤੁਹਾਡਾ ਘਰ ਬਸੂਗਾ। ਹਾਂ, ਦੋਨੇ ਤੇਰੇ ਹੀ ਨਿਮਕੇ ਚੱਲੋਗੇ ਫੇਰ ਹੈ ਭਾਈ। ਨਾ ਕੋਈ ਨਹੀਂ, ਮੈਂ ਤਾਂ ਹੁਣੀ ਵਗ ਜਾਨੀ ਆ। ਹਾਂ ਹਾਂ, ਕੋਈ ਨਹੀਂ, ਮੈਂ ਤਾਂ ਵਗ ਜਾਨੀ ਆ ਬਿੰਦ ਝੱਟ ਨੂੰ। ਚੰਗਾ ਚੰਗਾ ਚੰਗਾ। ਹਾਂ, ਆ ਜੀ ਤੂੰ ਆ ਜੀ, ਕੋਈ ਨਹੀਂ। ਅੱਛਾ, ਚੱਲ ਤੂੰ ਐਂ ਕਰ ਫਿਰ, ਇਹਨੂੰ ਦਵਾਈ ਦਵਾਇਆ, ਜਵਾਕ ਜਦੋਂ ਬਿਮਾਰ ਹੋਇਆ ਪਿਆ, ਦਵਾਈ ਦਵਾ ਕੇ ਆ ਜੀ। ਹਾਂ ਹਾਂ, ਇਹ ਕਰ ਲਾ। ਚੰਗਾ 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 ਚੰਗਾ। ਚੱਲ ਮੈਂ ਤਾਂ ਜਾਨੀ ਆ, ਬਸ ਹੁਣੀ ਤੁਰ ਪੈਣੀ ਆਂ। ਚੰਗਾ ਚੰਗਾ। ਲੈ ਹੁਣ ਵੀ ਤਾਂ ਆਈ ਉਸ ਲਾਈਨ ਤੇ ਕਿ ਲੈ ਭੂਆ, ਹੁਣ ਜਵਾਕ ਬਿਮਾਰ ਹੋ ਗਏ, ਮੈਂ ਲੈਣ ਜਾਣਾ। ਐਂ ਪਤਾ ਲੱਗਦਾ ਜਵਾਕ ਬੁੜੀਆਂ ਹੀ ਪਾਲ ਸਕਦੀਆਂ, ਬੰਦੇ ਕਿੱਥੋਂ ਪਾਲ ਦੇਣਗੇ ਜਵਾਕ? ਲੈ ਦੱਸ, ਜੀਤੋ ਨੂੰ ਵੀ ਹੁਣ ਸਮਝਾਵਾਂ ਜਾ ਕੇ ਵੀ ਸਹੁਰਗੇ ਤੇਰੇ ਨਿਆਣੇ ਬਿਮਾਰ ਹੋਏ ਪਏ, ਤੂੰ ਜਾ ਕੇ ਆਪਦਾ ਘਰ ਸਾਂਭ, ਨਾਲੇ ਆਪਦੇ ਬੱਚੇ ਸਾਂਭ। ਚੱਲ ਮੈਂ ਵੀ ਜਾਵਾਂ।
ਲੈ, ਚਾਹ ਤਾਂ ਬਣ ਗਈ।
ਬੇਬੇ, ਭੂਆ ਦਾ ਫੋਨ ਆਇਆ ਸੀਗਾ।
ਅੱਛਾ, ਤੇਰੀ ਭੂਆ ਕੀ ਕਹਿੰਦੀ ਸੀ?
ਕਹਿੰਦੀ ਆਉਣੀ ਆ ਮੈਂ।
ਅੱਛਾ, ਕਿਵੇਂ ਆਉਂਦੀ ਆ?
ਆਉਣਾ ਕਿਵੇਂ ਸੀਗਾ?
ਹਾਂ।
ਕਿੱਕਰ ਸਿਆਂ ਦਾ ਫੋਨ ਆਇਆ ਸੀਗਾ।
ਅੱਛਾ, ਕਿੱਕਰ ਸੇ ਦਾ ਆਇਆ ਸੀ ਫੋਨ?
ਕਹਿੰਦਾ ਲੈਣ ਆਉਣਾ ਮੈਂ।
ਲੈਣ ਆਉਣਾ ਕਹਿੰਦਾ?
ਹਾਂ, ਮੈਂ ਕਹਿੰਦੀ ਸੀ ਸਰਪੰਚ ਵੀ ਹੈ ਨੀਗਾ ਘਰੇ, ਉਹਨੂੰ ਕਹਿ ਦਿੰਦੇ ਵੀ ਮੈਂਬਰ ਸਰਪੰਚ ਨੂੰ ਕਹਿ ਦੇ ਭਈ ਵੀ ਉਹ ਆਊਗਾ, ਫਿਰ ਗੱਲਬਾਤ ਤਾਂ ਕਰਨੀ ਪਊਗੀ ਨਾ ਉਹਦੇ ਨਾਲ।
ਤੈਨੂੰ ਪਤਾ ਆਪਾਂ ਇਕੱਲੇ ਤਾਂ ਗੱਲ ਵੀ ਨਹੀਂ ਕਰ ਸਕਦੇਗੇ। ਹੁਣ ਆਪਾਂ ਆਪਣੇ ਮੁੰਡੇ ਨੂੰ ਕਹਿ ਦਿੰਨੀ ਹੈਗੀ, ਸਰਪੰਚ ਨੂੰ, ਵੀ ਭਾਈ ਤੂੰ ਸਰਪੰਚ ਕੋਲੇ ਜਾ ਕੇ ਆ।
ਹਾਂ, ਸਰਪੰਚ ਕੋਲ ਜਾ ਆਊਗਾ, ਇੰਨੇ ਚੱਲ ਭੂਆ ਆਉਂਦੀ ਹੈਗੀ ਆ, ਫਿਰ ਉਹਦੇ ਨਾਲ ਗੱਲਬਾਤ ਕਰਦੇ ਆ। ਬਾਕੀ ਕਿਵੇਂ ਬਣੂਗੀ ਉਹਦੇ ਆਏ ਤੋਂ ਪਤਾ ਲੱਗੂਗਾ।
ਬਣਨੀ ਬਣਾਉਣੀ ਤਾਂ ਕੀ ਹੈਗੀ, ਤੈਨੂੰ ਪਤਾ ਹੀ ਹੈਗਾ ਵੀ ਕੀ ਬੋਲੂਗਾ ਉਹ ਆ ਕੇ। ਉਹਨੇ ਆਪਣੀ ਤਾਂ ਸੁਣਨੀ ਨਹੀਂ, ਆਪਦੀ ਹੀ ਸੁਣਾਊਗਾ।
ਉਹੀ ਤਾਂ ਗੱਲ ਹੈ ਬੇਬੇ, ਸੁਣਦਾ ਤਾਂ ਉਹ ਪਹਿਲੇ ਦਿਨੋਂ ਹੀ ਨਹੀਂ ਕਿਸੇ ਦੀ। ਜੇ ਸੁਣਦਾ ਹੁੰਦਾ ਤੇ ਉਹ ਨੌਬਤ ਹੀ ਨਹੀਂ ਆਉਂਦੀ ਸੀਗੀ।
ਉਹੀ ਤਾਂ ਗੱਲ ਆ, ਕੀ ਕਰਗੇ ਫਿਰ ਹੁਣ? ਚੱਲ ਆ ਜਾਂਦੇ ਤੇਰੀ ਭੂਆ ਨੂੰ, ਤੇਰੇ ਭੂਆ ਦੇ ਮੂੰਹ ਦੀ ਗੱਲ ਸੁਣਦੇ ਆਪਾਂ ਵੀ ਉਹ ਆ ਕੇ ਕੀ ਕਹਿੰਦੀ ਹੈਗੀ।
ਪਤਾ ਨਹੀਂ।
ਉਹਨੂੰ ਵੀ ਫੋਨ ਫਾਨ ਹੀ ਕਰਿਆ ਹੋਊਗਾ।
ਹਾਂ, ਫੋਨ ਤਾਂ ਕਰਿਆ ਸੀਗਾ, ਐਂ ਕਹਿੰਦੀ ਸੀ ਕਿ ਕਹਿੰਦੀ ਫੋਨ ਕਰਿਆ ਹੈਗਾ ਕਿੱਕਰ ਸਿਉਂ ਨੇ ਮੈਨੂੰ ਵੀ ਆਖੇ ਮੈਂ ਲੈਣ ਆਉਣਾ ਹੈਗਾ।
ਹਾਂ, ਆਈ ਲੈਣ ਆਉਣਾਗਾ ਫਿਰ ਤੂੰ?
ਫਿਰ ਹੋਰ ਕਿਵੇਂ ਆਊਗਾ ਬੇਬੇ? ਤੂੰ ਵੀ ਕਮਲੀਆਂ ਗੱਲਾਂ ਕਰਦੀ ਆ।
ਪੁੱਤ ਮੈਂ ਆਈ ਨਹੀਂ ਆਂਦੀ, ਆਪਾਂ ਨੂੰ ਤਾਂ ਦੱਸ ਸਕਦਾ ਸੀ, ਆਪਣੇ ਘਰੇ ਵੀ ਫੋਨ ਹੈਗੇ ਹੈਗੇ।
ਉਹੀ ਤਾਂ ਘਾਟ ਆ ਉਹਦੇ ਚ, ਆਪਾਂ ਨੂੰ ਤਾਂ ਕੋਈ ਗੱਲ ਦੱਸਣੀ ਨਹੀਂ ਉਹਨੇ।
ਹੈਂ? ਹਾਂ, ਸਰਪੰਚ ਕੋਲੇ ਲਾ ਲੈਂਦਾ ਫੋਨ, ਤੇਰੇ ਕੋਲੇ ਲਾ ਲੈਂਦਾ ਫੋਨ। ਹੈਂ,
ਐ ਕਿਵੇਂ ਮੇਰੇ ਕੋਲ ਲਾ ਲੈਂਦਾ? ਨੀਵਾਂ ਥੋੜੀ ਹੋਣਾ ਉਹਨੇ ਆਪਣੇ ਮੂਹਰੇ।
ਉਹੀ ਤਾਂ ਮੈਂ ਗੱਲ ਕਰਦੀ ਆਂ ਵੀ ਆਪਣੇ ਨਾਲ ਕਿਸੇ ਨਾਲ ਗੱਲ ਨਹੀਂ ਕਰਦਾ, ਤੇ ਜੇ ਆਊਗਾ ਫਿਰ ਵੀ ਆਪਣੇ ਨਾਲ ਗੱਲ ਤਾਂ ਹੋਊਗੀ ਉਹਦੀ।
ਚਲ ਦੇਖੀ ਜਾਓ ਜਿਹੜਾ ਕੁਝ ਬਣੂਗਾ। ਭੂਆ ਆਉਂਦੀ ਹੈ।
ਮੈਂ ਤੈਨੂੰ ਘਰੇ ਬਹਾ ਕੇ ਨੀ ਰਾਜੀ ਪੁੱਤ, ਮੈਂ ਤੈਨੂੰ ਆਇਆ ਨਹੀਂ ਆ ਵੀ ਆਪਦੇ ਘਰੇ ਤੂੰ ਬਾਸ ਰਸ, ਆਪਦੇ ਬੱਚਿਆਂ 'ਚ ਜਾ। ਮੇਰਾ ਵੀ ਬਹੁਤ ਚਿੱਤ ਦੁਖੀ ਹੁੰਦਾਗਾ ਜਦੋਂ ਤੂੰ ਬਿਰਲ ਬਿਰਲ ਕਰਦੀ ਤੁਰੀ ਫਿਰਦੀ ਰਹਿੰਦੀ ਆ। ਪਤਾ ਮੈਂ ਤੇਰੇ ਮੂਹਰੇ ਨਹੀਂ ਬੋਲ ਸਕਦੀ ਗੀ।
ਬੇਬੇ, ਤੈਨੂੰ ਕੀ ਲੱਗਦਾ ਵੀ ਮੇਰਾ ਜੀ ਕਰਦਾ ਬੈਠਣ ਨੂੰ? ਮੇਰਾ ਆਪਦੇ ਜਵਾਕਾਂ 'ਚ ਜੀ ਨਹੀਂ ਕਰਦਾ ਜਾਣ ਨੂੰ? ਪਰ ਕੀ ਕਰਾਂ, ਮੈਂ ਤਾਂ ਆਪ ਦੁਖੀ ਆ। ਜਦੋਂ ਉਹੀ ਗੱਲ ਸਮਝਦਾ ਹੀ ਨਹੀਂ ਉਹ ਕਦੇ, ਐ ਤਾਂ ਸਮਝਿਆ ਹੀ ਨਹੀਂਗਾ ਵੀ ਮੇਰਾ ਘਰ ਮੇਰਾ ਘਰ ਬਸੇ। ਮੈਂ ਹੀ ਇਕੱਲੀ ਚਾਹੁੰਦੀ ਆ ਮੇਰਾ ਘਰ ਬਸਦਾ ਰਹੇ, ਮੈਂ ਆਪਦੇ ਜਵਾਕਾਂ 'ਚ ਜਾਵਾਂ। ਉਹਨੂੰ ਤਾਂ ਨਹੀਂਗਾ ਮੈਂ ਲੈ ਆਵਾਂ ਘਰੇ, ਆਪਦੇ ਜਵਾਕਾਂ 'ਚ ਆ ਜਾਊਗੀ।
ਪੁੱਤ ਇਹ ਗੱਲ ਉਹ ਨਹੀਂ ਨਾ ਸੋਚਦਾ ਵੀ ਮੇਰਾ ਘਰ ਬਸੇ, ਉਹ ਤਾਂ ਜਾਣ ਤੇ ਹੋਇਆ ਪਿਆਗਾ ਹੁਣ। ਚੱਲ ਕੋਈ ਗੱਲ ਨਹੀਂ ਪੁੱਤ, ਜੇ ਆਉਂਦਾ ਤਾਂ ਨਾ ਆ ਜਾਣ ਦੇ, ਅਸੀਂ ਆਪੇ ਗੱਲ ਕਰ ਲਾਂਗੇ, ਤੂੰ ਨਾ ਬੋਲੀ।
ਨਾ ਬੇਬੇ, ਮੈਂ ਕੀ ਬੋਲਣਾ ਹੈਗਾ? ਮੈਂ ਤਾਂ ਪਹਿਲਾਂ ਨਹੀਂ ਕਦੇ ਬੋਲੀ ਗੀ, ਨਾ ਹੀ ਉਹਨੇ ਬੋਲਣ ਦਿੱਤਾ ਹੈ ਕਦੇ ਮੈਨੂੰ। ਮੇਰੀ ਐਡੀ ਹਿੰਮਤ ਕਿੱਥੇ ਆ ਗਈ ਵੀ ਮੈਂ ਉਹਦੇ ਮੂਹਰੇ ਬੋਲ ਲੂੰਗੀ?
ਚੱਲ ਕੋਈ ਨਹੀਂ, ਮੈਂ ਚਾਹ ਪਾ ਕੇ ਲਿਆਉਣੀ ਆ, ਤੂੰ ਚੱਲ ਉੱਥੇ।
ਚਲ, ਬਣ ਗਈ ਚਾਹ ਬੇਬੇ?
ਚਾਹ ਬਣ ਗਈ, ਮੈਂ ਬਣਾਈ ਬੈਠੀ ਸੀਗੀ ਚਾਹ। ਇਹ ਤਾਂ ਤੇਰੇ ਭੂਆ ਦਾ ਫੋਨ ਆ ਗਿਆ, ਤੂੰ ਆਂਦੀ ਕਿ ਬੇਬੇ ਕਿ ਭੂਆ ਦਾ ਫੋਨ ਆ ਗਿਆ। ਚੱਲ ਮੈਂ ਪਾ ਕੇ ਲਿਆਉਣੀ ਆ।
ਹਾਂ, ਭੂਆ ਦਾ ਫੋਨ ਆ ਗਿਆ ਸੀਗਾ, ਪਾ ਲਿਆ ਚੱਲ।
ਹਾਂ ਚੱਲ ਕੋਈ ਨਹੀਂ, ਫਿਰ ਤੇਰੀ ਭੂਆ ਨੂੰ ਆ ਜਾਣ ਦੇ, ਆਪਾਂ ਕਰਦੇ ਆਂ ਗੱਲਬਾਤ। ਜਿਵੇਂ ਹੋਈ ਭਾਈ ਕਰ ਲਾਂਗੇ ਗੱਲ। ਲੈ ਕੀ ਕਰਾਂ ਮੈਂ, ਜਵਾਕੜੀ ਬਿਲਡ ਬਿਲਡ ਕਰਦੀ ਆ, ਮੂਹਰੋਂ ਉਹ ਨਹੀਂ ਨਾ ਚੱਜ ਦਾ ਤੋਰ ਤਾਂ ਦੇਵਾਂ ਮੈਂ।
ਲੈ ਭਾਈ, ਮੈਨੂੰ ਅੱਜ ਉਹਨੇ ਕਿੱਕਰ ਸਿਆਂ ਨੇ ਭੇਜਿਆ ਦੁਬਾਰੇ ਤੇ ਉਹ ਆਉਂਦਾ ਹੈ ਅੱਜ।
ਅੱਛਾ, ਉਰੇ ਆਉਂਦਾ ਗਾ?
ਹਾਂ, ਫੇਰ ਆਪਾਂ ਕੋਈ ਉਹੋ ਜਿਹੀ ਗੱਲਬਾਤ ਕਰਾਂਗੇ। ਆਉਣ ਦੇ ਉਹਨੂੰ, ਲੈ ਨਹੀਂ ਆਉਂਦਾ ਊਂ ਤਾਂ ਖੈਰ ਜੀਤੋ ਨੂੰ ਕਹਿੰਦਾ ਤਾਂ ਸੀਗਾ ਵੀ ਮੈਂ ਲਿਆਉਂਗਾ। ਤੇ ਬਾਕੀ ਅਹ, ਮੈਂ ਆਇਆ ਨਹੀਂ ਸੀ, ਮੁੰਡਾ ਕਿੱਥੇ?
ਮੁੰਡਾ ਤਾਂ ਬਾਹਰ ਗਿਆ ਹੋਇਆਗਾ, ਅੱਜ ਛੁੱਟੀ ਸੀਗੀ, ਘਰੇ ਆ।
ਤੇ ਫਿਰ ਮੁੰਡੇ ਨੂੰ ਭੇਜ ਕੇ ਸਰਪੰਚ ਕੋਲੇ ਉਹਦੇ ਨਾਲ ਗੱਲਬਾਤ ਕਰਿਆ ਵੇ ਵੀ ਉਹ ਆਊਗਾ ਤੇ ਸਰਪੰਚ ਨੂੰ ਸੱਦ ਲਾਂਗੇ ਆਪਾਂ ਨਾਲ ਕੋਲੇ।
ਨਾ ਤੈਨੂੰ ਫੋਨ ਕਰਿਆ ਸੀ ਕਿ ਤੇਰੇ ਕੋਲੇ ਵਗ ਗਿਆ ਸੀਗਾ?
ਮੈਨੂੰ ਫੋਨ ਕਰਿਆ ਸੀ ਵੀ ਭੂਆ ਤੂੰ ਅੱਜ ਜਾ ਉੱਥੇ ਤੇ ਮੈਂ ਵੀ ਆਵਾਂ।
ਵੀ ਕਹਿੰਦਾ ਲੈਣ ਵਾਸਤੇ ਆਉਂਦਾ ਕਿ ਹਜੇ ਕੋਈ ਗੱਲਬਾਤ ਕਰਨ ਵਾਸਤੇ ਆਉਂਦਾ ਉਹ?
ਕਹਿੰਦਾ ਤਾਂ ਹੀ ਸੀ ਵੀ ਮੈਂ ਲੈ ਆਊਂ ਜੀਤੋ ਨੂੰ, ਬਾਕੀ ਉਹਦੇ ਆਏ ਤੋਂ ਪਤਾ ਲੱਗੂ ਭਾਈ।
ਹਾਂ।
ਉਹ ਕਹਿੰਦੇ ਹੁੰਦੇ ਕੁੱਤੇ ਦੀ ਪੂਛ ਕਦੇ ਸਿੱਧੀ ਨਹੀਂ ਹੁੰਦੀ। ਆਪਾਂ ਨੂੰ ਤਾਂ ਉਹਨਾਂ ਚਿਰ ਯਕੀਨ ਨਹੀਂ ਜਿੰਨਾ ਚਿਰ ਆ ਕੇ ਇੱਥੇ ਗੱਲਬਾਤ ਦੱਸਦਾ ਨਹੀਂ ਕੋਈ ਵੀ ਉਹ ਹੁਣ ਜੀਤੋ ਨੂੰ ਲੈਣ ਆਉਂਦਾ ਜਾਂ ਕੋਈ ਊਂ ਗੱਲਬਾਤ ਕਰਨ ਆਉਂਦਾ। ਮੈਂ ਤਾਂ ਅੱਗੇ ਅੱਕ ਕੇ ਹਟੀ ਆਂ। ਮੈਂ ਕਿਹਾ ਰੋਜ਼ ਰਾਹ ਪੁੰਨੇ ਪੈਂਦੇ ਇਹਨਾਂ ਦੀ ਖਾਤਰ।
ਪੁੱਛ ਨਾ ਭਾਈ, ਸਾਡਾ ਤਾਂ ਕਹੇ ਜੇ ਅੱਖਾਂ ਕਹਿੰਦਾ ਮੱਥਾ ਲਵਾਇਆਗਾ। ਮੈਂ ਤਾਂ ਅੱਖਾਂ ਕਹਿੰਦੀ ਉਹ ਬੇੜਿਆਂ ਨੂੰ ਪਛਤਾਉਣੀ ਆ ਜਿੰਨੇ ਬੇੜਿਆਂ 'ਚ ਮੈਂ ਤੇਰੀ ਝੋਲੀ ਪਾਤੀ ਇਹ।
ਨਹੀਂ ਮੇਰੀ ਗੱਲ ਸੁਣ, ਮੇਰੀ ਝੋਲੀ ਤਾਂ ਪਾਤੀ, ਮੈਂ ਕੋਈ ਮਾੜੇ ਥਾਂ ਨਹੀਂ ਕਰਾਇਆ ਸੀ, ਕਿਰਾਇਆ ਤਾਂ ਮੈਂ ਚੰਗਾ ਕਰਕੇ ਸੀਗਾ ਤੇ ਮੈਂ ਤਾਂ ਪੰਜਾਹ ਰਿਸ਼ਤੇ ਕਰਵਾਤੇ, ਕੋਈ ਕੁੜੀ ਨਹੀਂ ਔਖੀ ਹੈਂ। ਇਹ ਤੇਰੀ ਧੀ ਖਬਰਾਂ ਕਿਉਂ ਇੰਨੀ ਦੁਖੀ ਹੈ? ਕੁਛ ਉਹ ਕੰਜਰ ਹੈ, ਕੁਛ ਭਾਈ ਤੇਰੀ ਧੀ ਆਪ ਨਹੀਂ ਸਿਆਣੀ ਬਣਦੀ, ਆਹ ਕੁਛ ਹੈ ਇਹਦੇ ਕੋਲ ਤਾਂ ਮੂੰਹ ਬਣਾ ਕੇ ਬੈਠੇ ਨੇ। ਮੈਂ ਇਹਨੂੰ ਉਹਦੇ ਵੀ ਲੜ ਕੇ ਗਈ ਸੀ ਵੀ ਬਿੱਲਿਆ ਮਾੜੀ ਮੋਟੀ ਹੁਸ਼ਿਆਰ ਬਣ ਕੇ ਰਿਹਾ ਕਰ, ਇਹ ਭੋਲਾਪਣ ਛੱਡ ਦੇ, ਇੱਥੋਂ ਦੀਆਂ ਇੱਥੇ ਛੱਡ ਜਾ।
ਲੈ ਭੂਆ।
ਨਾ ਮੇਰੀ ਧੀ ਫੇਰ ਤਾਂ ਸਿਆਣੀ ਸੀ ਵੀ ਉਹਨੂੰ ਚਾਰ ਤਾਂ ਸੁਣਾਉਂਦੀ ਤੇ ਚਾਰ ਉਹ ਤੋਂ ਸੁਣਦੀ। ਇਹ ਚੱਲ ਲੂਣੀ ਆ, ਬੋਲਦੀ ਨੀ ਗੀ ਹੈ, ਉਹਦੇ ਚੈੱਕ ਚਲਾ ਕੇ ਚਾਹੀਦੀ ਸੀਗੀ।
ਜਮਾਂ ਚਤਰ ਚਲਾਕ ਚਾਹੀਦੀ ਸੀ, ਪਰ ਜੇ ਉਹ ਨਾ ਸੁਣ ਲੈਂਦੀ ਉਹਨੂੰ ਇੱਕ, ਜੇ ਉਹ ਚਾਰ ਸੁਣਾਉਂਦਾ ਇੱਕ ਤਾਂ ਸੁਣਾਵੇ ਉਹਨੂੰ ਵੀ ਹਾਂ ਮੈਂ ਤੈਨੂੰ ਆਹ ਇੱਟ ਇਹਦਾ ਪੱਥਰ ਦਾ ਜਵਾਬ ਇੱਟ ਦਿੰਨੀ ਹੈ ਜੱਟਾ, ਉਹਨੂੰ ਆਈਂ ਕਹਿ ਦੇ। ਨਹੀਂ ਲੋਕ
ਭੂਆ ਬੋਲਣ ਵੀ ਦੇਵੇ, ਬੋਲਣ ਨਹੀਂ ਦਿੰਦਾ ਮੈਨੂੰ ਜਮਾ।
ਬਾਕੀ ਭਾਈ ਤੇਰੀ ਮਾਂ ਨੇ ਮੂੰਹ ਪਾਤਾ, ਜਦੋਂ ਹੁਣ ਤੂੰ ਉਹਦੀਆਂ ਮੰਗਾਂ ਪੂਰੀਆਂ ਕਰਦੀ ਐ, ਕੁਛ ਤੇਰਾ ਵੀ ਜਮਲਾ ਹੈ ਆਏਂ ਕੋਈ ਉਹਦੇ।
ਹਾਂ ਹੁਣ
ਮੇਰੀ ਗੱਲ ਸੁਣ ਲੈ, ਜਿੱਦੇ ਤੇਰੀ ਧੀ ਵਿਆਹੀ ਹੈ ਉਹਦੇ ਕੋਈ ਅੜਿਆ? ਉਹਦਾ ਮਾਂ ਪਿਓ ਜਿਉਂਦਾ ਸੀ, ਕਿਸੇ ਨੇ ਆਖਿਆ ਵੀ ਸਾਨੂੰ ਆਹ ਪਾਓ ਜਾਂ ਸਾਨੂੰ ਆਹ ਦਿਓ? ਜਮਾ ਡੱਕਾ ਡਾਲ ਨਹੀਂ ਦਿੱਤਾ। ਜਿਹੋ ਜੀ ਗੱਲ ਕਰੀ ਸੀ ਓਨੀ ਨਿਬੜਿਆ ਆਪਾਂ। ਵੱਧ ਕੇ ਦੱਸ ਉਦੋਂ ਘਟਾਇਆ ਹੀ ਹੈ, ਵਧਾਇਆ ਨਹੀਂ ਤੇਰਾ ਕੰਮ।
ਨਾ ਹੁਣ ਮਾਸਰ ਖੋਟ ਕੱਢੀ ਚੱਲ ਤੂੰ, ਜੋ ਵੀ ਗੱਲ ਆ ਹੁਣ ਮਾਸਰ ਭਰਾ ਦਿਆ ਕਰ। ਆਈ ਨਹੀਂ ਆਂਦੀ ਵੀ ਭਾਈ ਮੈਂ ਨੀ ਉਦੋਂ ਗੱਲ ਖੋਲੀ ਗੀ ਕੋਈ ਚੱਜ ਨਾਲ।
ਲੈ ਦੱਸ ਕਾਹਨੂੰ ਨੀ ਗੱਲ ਖੋਲਦੀ?
ਹਾਂ
ਗੱਲ ਖੋਲੀ ਤਾਂ ਬਿਨਾਂ ਹੀ ਤੇਰੀ ਧੀ ਦਾ ਰਿਸ਼ਤਾ ਕਰਾਤਾ। ਤੂੰ ਤਾਂ ਮੇਰੇ ਨਾਲ ਲੜਨ ਪਏਗੀ, ਤੂੰ ਇਹਨੂੰ ਫਸਾਉਣ ਦੀਆਂ ਸੋਚ, ਮੇਰੇ ਨਾਲ ਨਾ ਲੜ। ਮੈਂ ਦੱਸ ਤੇਰਾ ਕੀ ਮਾੜਾ ਕਰਤਾ?
ਨਾ ਬਸਾਉਣ ਦੇ ਸੋਚਦੇ ਆ, ਮੈਂ ਤਾਂ ਕਿੱਦਾਂ ਦੀ ਮਿੰਨਤਾਂ ਕਰੀ ਜਾਂਦੀ ਭਾਈ ਆਪਦੇ ਘਰੇ ਵਗ ਜੇ, ਤੇਰੀਆਂ ਮਿੰਨਤਾਂ ਕਰ ਲਈਆਂ, ਉਹਦੀਆਂ ਮਿੰਨਤਾਂ ਕਰੀ ਜਾਂਦੇ ਵੀ ਭਾਈ ਆਪਦਾ ਘਰ ਬਸਾ ਲਾ, ਲੈ ਜਾ, ਕੁੱਟ ਮਾਰ ਤਾਂ ਨਾ ਕਰੇ।
ਆ ਫਿਰ ਤੂੰ ਹੋਰ ਲਵਾ ਦੇ ਏਸੀ।
ਲਵਾ ਦੇ ਐਸੀ।
ਹਾਂ ਉਦੋਂ ਤਾਂ ਮੈਨੂੰ ਪੁੱਛਦੀ ਵੀ ਨੀ ਇੱਕ ਵਾਰੀ ਵੀ ਮੈਂ ਇੱਥੋਂ ਬਿੰਦਰ ਆਹ ਕੁਛ ਮੰਗਦਾ, ਮੈਂ ਕਿਵੇਂ ਕਰਾਂ। ਉਦੋਂ ਤਾਂ ਮਿੰਟ 'ਚ ਆਪ ਮਤੀ ਬਣ ਜਾਂਦੀ ਹੈ।
ਓਹੋ ਭੂਆ, ਜੇ ਇਹਨੇ ਏਸੀ ਲਵਾਤਾ ਫਿਰ ਕੀ ਮਾੜਾ ਕਰਤਾ?
ਪਰ ਸਾਰਾ ਦਿਨ ਤਾਂ ਬੋਲਦੀ ਨੀ।
ਆ ਫਿਰ ਫੇਰ ਪੁੱਤ ਨੇ ਗੱਡੀ ਮੰਗ ਲਈ।
ਹੁਣ ਗੱਡੀ ਮੰਗ ਲਈ, ਉਹ ਤਾਂ ਉਹਦੇ 'ਚ ਕਮੀਆਂ ਨੇ ਹੈ। ਉਹ ਐਂ ਤਾਂ ਦੇਖਦਾ ਨਹੀਂ ਵੀ ਹੁਣ ਰੋਜ਼-ਰੋਜ਼ ਮੈਨੂੰ ਕਿੱਥੋਂ ਦੇਣਗੇ ਗੱਡੀਆਂ। ਉਹ ਤਾਂ ਸੰਗ ਲਾਹੀ ਬੈਠਾ ਆਪਦੀ।
ਇਸ ਗੱਲ 'ਚ ਫਿਰ ਸਾਡਾ ਤਾਂ ਨਹੀਂ ਕਸੂਰ। ਚੱਲ ਉਹਨੇ ਕੁੜੀ ਦੇ ਮੂੰਹ ਨੂੰ ਲਾਤਾ ਕਿ ਉਹਦੇ ਮੂੰਹ ਨੂੰ ਲਾਤਾ, ਚੱਲ ਅਸੀਂ ਲਾ ਆਏ ਸੀ, ਫਿਰ ਇਹ ਇਸ ਗੱਲ ਦਾ ਸਾਡਾ ਕਸੂਰ ਬਣ ਗਿਆ ਵੀ ਅਸੀਂ ਲਾ ਕੇ ਕਿਉਂ ਆਏ?
ਚੱਲ ਭਾਈ ਤੁਹਾਡਾ ਕਸੂਰ ਜਮਾ ਨਹੀਂ, ਤੁਹਾਡੇ 'ਚ ਕਿੱਥੋਂ ਕਸੂਰ ਆ, ਮੈਂ ਤਾਂ ਆਪ ਕਹਿੰਦੀ ਆ। ਪਰ ਜਿਹੜੀਆਂ ਗੱਲਾਂ ਹੁਣ ਮੈਂ ਕਰਨ ਆਈ ਹਾਂ ਨਾ, ਉਹ ਗੱਲਾਂ ਤੇ ਆ ਜਾ। ਹੁਣ ਬਾਹਲਾ ਮੇਰੇ ਗੱਲ ਪੈਣ ਦੀ ਤਾਂ ਲੋੜ ਨਹੀਂ ਤੈਨੂੰ। ਮੈਂ ਤਾਂ ਉਹਨੇ ਭੇਜਤੀ ਤਾਂ ਮੈਂ ਆ ਗਈ, ਨਹੀਂ ਮੈਂ ਆਊ ਕੇ ਰਾਜੀ ਨਹੀਂ, ਮੈਂ ਕਿਹੜਾ ਵਿਹਲੀ ਆ।
ਚੱਲ ਭੂਆ।
ਅਸਲ ਤਾਂ ਨਾ ਮੇਰੀ ਧੀ ਦੇ ਕਰਮ ਮਾੜੇ ਸੀਗੇ ਜਿਹੜੇ ਇਹੋ ਜਿਹਿਆਂ ਦੇ ਅੱਖੀਂ ਕਹਿੰਦੀ ਹੈ ਕਿ ਪੇਸ਼ ਪਾਤੀ ਮੈਂ।
ਚੱਲ ਹਾਂ ਇਹ ਲਾ ਲਾ ਤੇਰੀ ਧੀ ਦੇ
ਮੇਰੀ ਗੱਲ ਸੁਣ।
ਹਾਂ, ਮੇਰੀ ਧੀ ਦਾ ਲਿਖਿਆ ਮਾੜਾ ਸੀ।
ਕਰਮ ਮਾੜੇ, ਕੁਛ ਕੁਛ ਮਾੜੇ ਹੁੰਦੇ, ਕੁਛ ਬਣਾ ਲਈਦੇ ਆ।
ਮੇਰੀ ਗੱਲ ਸੁਣ ਲਓ, ਲੜੋ ਨਾ ਤੁਸੀਂ ਦੋਨੇ।
ਹਾਂ,
ਜੇ ਆਊਗਾ ਭਾਈ ਮੈਂ ਤਾਂ ਵਗ ਜੂੰਗੀ ਨਾਲ। ਮੇਰੀ ਅਖੇ ਆਈ ਹੋ ਰਹੀ ਹੈ, ਤੁਹਾਨੂੰ ਪਤਾ ਹੀ ਹੈ ਮੈਨੂੰ ਜਿਹੜੀਆਂ ਗੱਲਾਂ ਤੁਸੀਂ ਕਰਦੀਆਂ ਹੋ।
ਐ ਕਿਵੇਂ ਵਗ ਜਾਏਂਗੀ ਤੂੰ?
ਹੁਣ ਤੁਹਾਨੂੰ ਔਖਾ ਹੋ ਗਿਆ, ਤੁਹਾਨੂੰ ਤਾਂ ਐ ਹੋ ਗਿਆ ਵੀ ਇਹ ਪਤਾ ਨਹੀਂ ਹੁਣ ਸਦਾ ਵਾਸਤੇ ਇੱਥੇ ਬੈਠੀ ਰਹੂਗੀ, ਰੋਟੀ ਦੇਣੀ ਔਖੀ ਹੋ ਗਈ।
ਕਾਹਤੋਂ ਬੈਠੀ ਰਹੂਗੀ? ਰੋਟੀ ਤੇਰੀ ਸਾਨੂੰ ਨਹੀਂ ਔਖੀ ਹੋਈਗੀ। ਮੈਂ ਤਾਂ ਤੈਨੂੰ ਆਨੀ ਵੀ ਭਾਈ ਰਾਹ ਉਹ ਜੱਟ ਦੀਆਂ ਰੜਕਾਂ ਕੱਢ ਕੇ ਜਾਈ ਤੂੰ। ਹੈਂ, ਐਂ ਤੈਨੂੰ ਮਗਰ ਲਾ ਗਏ ਸੀ ਉਹਦੇ।
ਜਦੋਂ ਨੂੰ ਉਹਦੀਆਂ ਰੜਕਾਂ ਨਿਕਲਣਗੀਆਂ ਉਦੋਂ ਨੂੰ ਮੇਰੇ ਜਵਾਕ ਰੁੱਲ ਜਾਣਗੇ।
ਕੋਈ ਨੀ ਰੁਲੀ ਜਾਣ ਦੇ, ਉਹਦਾ ਕਿਹੜਾ ਜਵਾਕ ਨਹੀਂ, ਤੇਰੇ ਵੀ ਜਵਾਕ ਉਹਦੇ ਵੀ ਜਵਾਕ ਆ,
ਉਹ ਤਾਂ ਰੁਲੀ ਜਾਂਦੇ ਆ, ਜਵਾਕ ਹੀ ਰੁਲੀ ਜਾਂਦੇ ਆ, ਹੋਰ ਤੇਰਾ ਕੀ ਆ?
ਰੁਲ ਲੈਣ ਦੇ।
ਜਵਾਕ ਰੁਲਣ ਦੇ ਮਾਰੀ ਸਾਰੇ ਉਹ ਕਰਦੇ ਆ।
ਨਾ ਜਦੋਂ
ਨਹੀਂ ਤੋਰਨੀ ਭਾਈ ਨਾ ਨਾ ਤੋਰੇ ਤੇਰੀ ਮਾਂ, ਜੇ ਤੇਰੀ ਮਾਂ ਤੈਨੂੰ ਰੱਖ ਕੇ ਰਾਜੀ ਆ ਫਿਰ ਤੂੰ ਰਹੇ ਪਾ, ਫਿਰ ਕਿਉਂ ਐਵੇਂ ਮੇਰੇ ਰਾਹ ਬਣਾਇਆ ਰੋਜ਼?
ਨਾ ਤੂੰ ਨੀ ਕਿਸੇ ਦੀ ਜਵਾਕੜੀ, ਤੇਰੀ ਤਾਂ ਭੋਰਾ ਕਦਰ ਨੀ ਉਸ ਘਰੇ। ਹਜੇ ਜਵਾਕਾਂ ਨੂੰ ਰੋਂਦੀ ਆ, ਮੇਰੇ ਜਵਾਕ ਆ ਗਏ। ਸਮਾਂ ਦੀ ਉਹਨੂੰ ਦੇਖਣ ਦੇ, ਠੱਠ ਬਰਾਨ ਹੋਣ ਦੇ। ਜਦੋਂ ਜਵਾਕ ਸਾਂਭਦਾ ਗਾ, ਰੋਟੀ ਟੁੱਕ ਪਕਾ ਕੇ ਦਿੰਦਾ, ਉਹਨੂੰ ਪਤਾ ਕੁਛ ਤਾਂ ਲੱਗਦਾ ਹੀ ਆ।
ਨਹੀਂ ਬੇਬੇ, ਮੈਂ ਸੋਚ ਸਮਝ ਲਿਆ ਹੁਣ ਵੀ ਬਸ ਕਿੰਨਾ ਕੁ ਚਿਰ ਇੱਥੇ ਬੈਠੀ ਰਹੂੰਗੀ। ਚੱਲ ਜਿਵੇਂ ਕਰਦਾ ਦੇਖੀ ਜਾਊਗੀ, ਛਿੱਤਰ ਹੀ ਹੈ
ਕਿਤੇ ਐਂ ਮਾਰ ਦੂ ਤੈਨੂੰ।
ਫਿਰ। ਜੇ ਮੇਰੇ ਕਰਮਾਂ 'ਚ ਮਰਨਾ ਲਿਖਿਆ ਉਹਦੇ ਹੱਥੋਂ ਤਾਂ ਫਿਰ ਮਾਰ ਦੇ।
ਹਾਂ, ਉਹਦੇ ਹੱਥੋਂ ਲਿਖਿਆ ਤੇਰਾ ਮਰਨਾ।
ਚੱਲ ਕੋਈ ਨੀ, ਮੁੰਡਾ ਕਿੱਥੇ ਆ ਜੀ? ਤਾਂ ਮਾਰ ਬੋਲ ਐਵੇਂ ਤੇਰੀ ਮਾਂ ਦੇ ਤਾਂ ਨੀ ਮੈਂ ਬਾਹ ਮੂੰਹ ਲੱਗਦੀ, ਗਾਲੀ ਪੈਗੀ ਲੈ ਮੇਰੇ ਘਰ ਦੀ ਮੈਂ ਫਾਇਦੇ ਫਿਰਦੀ ਆ ਤੇ ਇਹਨੂੰ ਨੁਕਸਾਨ ਲੱਗਦੇ ਆ। ਗਲਤੀਆਂ ਇਹਦੀਆਂ ਤੇ ਸਿਰ ਤੇ ਮੇਰੇ ਹੋ ਹੋ ਕੁੱਦੀ ਐ।
ਮੈਂ ਤੇਰੇ ਗੱਲ ਨਹੀਂ ਪੈਂਦੀ, ਮੈਂ ਤਾਂ ਤੈਨੂੰ ਸਬਾਈ ਕੀ ਗੱਲ ਕਰੀ ਹੈਗੀ, ਤੂੰ ਤਾਂ ਪੁੱਠੀ ਲੈ ਜਾਂਦੀ ਹੈ ਗੱਲ।
ਮੈਂ ਕਾਹਨੂੰ ਪੁੱਠੀ ਲੈ ਜਾਨੀ ਆ ਗੱਲ? ਮੈਂ ਐਵੇਂ ਕੁੱਤੇ ਭਕਾਈ ਕਰਦੀ ਤੁਰੀ ਫਿਰਦੀ ਹੈਗੀ। ਤੀਜੇ ਦਿਨ ਕਦੇ ਉਹ ਕਹਿ ਦਿੰਦਾ ਅੱਜ ਉੱਥੇ ਵਗ ਜਾ, ਕਦੇ ਤੁਸੀਂ ਕਹਿ ਦਿੰਦੇ ਹੋ ਅੱਜ ਆ ਜਾ, ਅੱਜ ਐਂ ਹੁੰਦਾ, ਅੱਜ ਉਹ ਹੁੰਦਾ ਹੈਗਾ। ਨਾਲੇ ਤੁਹਾਡਾ ਰੌਲਾ ਨਹੀਂ ਨਿਬੜਦਾ, ਨਾਲੇ ਮੈਂ ਐਵੇਂ ਮੂਹਰੇ ਮੂਹਰੇ ਤੁਰੀ ਫਿਰਦੀ ਹੈਗੀ।
ਨਾ ਫਿਰ ਛਾਪ ਵੀ ਤੂੰ ਹੀ ਪਵਾਈ ਸੀ, ਸਾਨੂੰ ਵੀ ਤੂੰ ਹੀ ਸੀ ਨਾ, ਤੈਨੂੰ ਹੀ ਸੱਦ ਗਏ, ਹੋਰ ਅਸੀਂ ਕਿਹਨੂੰ ਸੱਦ ਗਏ ਭਾਈ?
ਮੈਂ ਤਾਂ ਰੱਜੀ ਤੇ ਸ਼ਾਮ ਤੋਂ ਇਹੋ ਜਿਹੀ ਤੋਂ।
ਹਾਂ,
ਤੂੰ ਤੇਰੀ ਭਤੀਜੀ ਦਾ ਸਾਕ ਕਰਾਇਆ ਸੀ ਮੇਰੇ ਪੁੱਤ ਨੂੰ, ਤੇ ਤੇਰੀ ਭਤੀਜੀ ਦੇਖ ਪਹਿਲਾਂ ਕੀ ਕੁਛ ਕਰਦੀ ਹੁੰਦੀ ਸੀ।
ਖਬਰਾਂ ਤੈਨੂੰ।
ਇਹ ਆਪਦੇ ਵੀ ਸਾਰੇ ਮੈਂ ਕਦੇ ਤੈਨੂੰ ਲਾਂਭਾ ਦਿੱਤਾ ਵੀ ਆ ਜਾ ਅੱਜ ਤੇਰੀ ਭਤੀਜੀ ਨੇ ਐਂ ਕਰ ਲਿਆ ਜਾਂ ਐਂ ਕਰ ਲਿਆ? ਤੜਕੇ ਉੱਠ ਕੇ ਚਾਹ ਨਾ ਕਰਦੀ, ਰੋਟੀ ਨਾ ਟਾਈਮ ਸਿਰ ਪਕਾਉਂਦੀ, ਸਾਰਾ ਦਿਨ ਪਈ ਰਹਿੰਦੀ ਅੰਦਰ। ਤੇ ਫੇਰ ਪਰ ਬਰਿਆ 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 ਮੈਂ ਉਹਨੂੰ ਕੰਮ ਤੇ ਲਾ ਲਿਆ। ਤੈਨੂੰ ਇੱਕ ਦਿਨ ਨੀ ਲਾਂਭਾ ਦਿੱਤਾ ਮੈਂ।
ਫਿਰ ਉਹ ਨਿਆਣੀ ਸੀ, ਕਰਨ ਤਾਂ ਲੱਗ ਗਈ। ਇਹ ਤਾਂ ਉਹੀ ਗੱਲ ਸੁੱਖ ਨਾਲ ਸਾਰੇ ਕੰਮ ਧੰਦੇ ਕਿਉਂ ਉੱਠਦੀ ਸੀਗੀ। ਇਹ ਤਾਂ ਆਖੇਂਗੀ, ਕਹਿੰਦੀ ਮੰਜੇ ਤੇ ਤਾਂ ਨੀਂਦ ਨਹੀਂ ਸੀ ਆਉਂਦੀ ਹੁੰਦੀ ਹੈਂ, ਬੜਕ ਬੜਕ ਉੱਠਦੀ ਹੁੰਦੀ ਸੀ ਵੀ ਕਿਤੇ ਦਿਨ ਨਾ ਚੜ ਕੇ ਮੇਰੀ ਧੀ ਨੇ ਕਿਤੇ ਲਾਂਭਾ ਲਿਆ ਸੀ। ਆ ਕਾਹਦੇ ਪਿੱਛੇ ਕੁੱਟਦਾ ਇਹਨੂੰ ਫਿਰ?
ਉਹ ਤਾਂ ਉਹਨੂੰ ਤੂੰ ਪੁੱਛ ਲਈ ਕਾਹਦੇ ਪਿੱਛੇ ਕੁੱਟਦਾ। ਜਦੋਂ ਤੂੰ ਆਪ ਚੀਜ਼ਾਂ ਲੈ ਲੈ ਦਿੰਦੀ ਹੈ ਤਾਂ ਕੁੱਟਦਾ ਜੱਟ। ਐਂ ਕਿਸੇ ਦੀ ਕੀ ਹਿੰਮਤ ਆ, ਮੈਨੂੰ ਨੀ ਕਿਸੇ ਨੇ ਕੁੱਟ।
ਬਸ ਬੇਬੇ, ਹੁਣ ਤੂੰ ਤਾਂ ਤੂੰ ਬੁਰੀ ਵੱਜ ਗਈ। ਤੂੰ ਜਿਹੜੀਆਂ ਚੀਜ਼ਾਂ ਲੈ ਕੇ ਦੇਤੀਆਂ ਆਪਦੀ ਧੀ ਨੂੰ, ਤੂੰ ਬੁਰੀ ਵੱਜੀ ਹੈਗੀ ਆ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਹੁਣ ਝੱਜੂ ਪਾਉਣ ਦਾ ਫਾਇਦਾ ਨਹੀਂ।
ਤੇਰਾ ਤਾਂ ਭਾਈ ਕੋਈ ਨਹੀਂ ਬਣ ਕੇ ਚੱਲਦਾ, ਤੇਰਾ ਕੋਈ ਨਹੀਂ ਬਣ ਕੇ ਚੱਲਦਾਗਾ।
ਬਸ ਮੇਰਾ ਕਿਹਨੇ ਬਣਨਾ ਹੈਗਾ?
ਹਾਂ, ਵੀ ਤੇਰਾ ਕੋਈ ਬਣ ਕੇ ਚੱਲੂਗਾ।
ਮੇਰੇ ਕਰਮਾਂ 'ਚ ਤਾਂ ਦੁੱਖ ਲਿਖੇ ਨੇ ਜਿਹੜੇ ਭੋਗੀ ਜਾਂਦੀ ਆ ਮੈਂ।
ਹਜੇ ਆਇਆ ਜੇ ਕਿ ਇਹਨੂੰ ਨੀ ਸੂਹ ਕੇ ਕੰਮ ਧੰਦੇ ਦੀ, ਇਹਨੂੰ ਤਾਂ ਆਪੀ ਸੂਹ ਨੀ ਗੀ। ਜਿਹੜਾ ਆਖੀਂ ਕਹਿੰਦੀ ਸਾਰੇ ਟੱਬਰ ਦੇ ਅੱਗੇ ਤੱਗੇ ਲੈਂਦੀ ਹੁੰਦੀ ਸੀ, ਇਕੱਠ ਸੀਗੀ ਪੂਰੀਆਂ ਪੰਦਰਾਂ ਜਣਾਂ ਮੈਂ ਅੱਧੀ ਰੋਟੀਆਂ ਪਕਾਉਂਦੀ ਸੀਗੀ, ਨਾਲੇ ਚੁੱਲ੍ਹੇ ਤੇ ਪਕਾਉਂਦੀ ਸੀਗੀ।
ਹਾਂ ਨਾ ਹਾਂ ਗੱਲ ਤਾਂ ਮੈਂ ਆਖੀ ਨਹੀਂ ਵੀ ਇਹਨੂੰ ਸੂਹ ਨਹੀਂ ਸੂਹ ਤੇ।
ਹਾਂ, ਆਖੀ ਤਾਂ ਜਾਨੀ ਹੈਗੀ ਤੂੰ।
ਹਾਂ, ਮੈਂ ਤਾਂ ਕੋਈ ਆਖੀ ਨਹੀਂ, ਮੈਂ ਤਾਂ ਉਹਨੂੰ ਕਹਿ ਦੂੰਗੀ ਅੱਜ ਆ ਜਾਊਗਾ ਵੀ ਲੈ ਭਾਈ ਅੱਜ ਆ ਗਈ ਮੈਂ, ਐਦੂ ਬਾਅਦ ਤੁਹਾਡੀ ਆਪਦੀ ਕਬੀਲਦਾਰੀ ਜਿਵੇਂ ਮਰਜ਼ੀ ਨਜਿੱਠ ਲਿਓ।
ਲੈ।
ਜੇ ਤਾਂ ਤੂੰ ਤਕੜਾ ਹੈ, ਤਾਂ ਤੂੰ ਇਹਨੂੰ ਮਾਰਦੀ, ਜੇ ਇਹ ਤਕੜੀ ਤੇ ਤੈਨੂੰ ਮਾਰ ਦੂ, ਫਿਰ ਜੇ ਤੁਹਾਡਾ ਆਹੀ ਰੰਡੀ ਰੌਣਾ ਰਿਹਾ ਤਾਂ। ਪਰ ਆਹ ਮੈਥੋਂ ਤਾਂ ਨਹੀਂ ਐਵੇਂ ਸਾਹ ਖਾਨ ਹੁਕਮ ਦਾ ਹਜ਼ਾਰ ਲਹਾਈ ਦਾ ਸੰਨਾ ਸੰਨ।
ਜੇ ਅਸੀਂ ਤਕੜੇ ਹੁੰਦੇ ਨਾ, ਇੰਨਾ ਪੌੜੀਆਂ ਨੂੰ ਸੀ ਪਹੁੰਚਦੇ, ਅਸੀਂ ਤਕੜੇ ਹੁੰਦੇ ਤਾਂ ਅਸੀਂ ਤਾਂ ਆਪਦੀ ਧੀ ਨੂੰ ਆਨੇ ਵੀ ਬਸੇ ਆਪਦੇ ਘਰੇ, ਕਿਵੇਂ ਬਸੇ ਤਾਂ ਨੀਵੇਂ ਹੋਏ ਖੜੇ ਨੇ ਉਹਦੇ ਮੂਹਰੇ, ਕਿ ਨਾਲੇ ਨੀਵੇਂ ਹੁੰਦੇ ਹੈਗੇ।
ਹਾਂ ਚੱਲ ਕੋਈ ਨਹੀਂ, ਹੁਣ ਜਿਹੜੀ ਮੈਂ ਗੱਲ ਕਹਿਨੀ ਉਹਦੇ ਤਾਂ ਤੈਨੂੰ ਅਸਰ ਨਹੀਂ ਹੋਇਆ।
ਹਾਂ,
ਮੁੰਡਾ ਨਹੀਂ ਤੈਥੋਂ ਕੋਲੇ ਸੱਦਿਆ ਗਿਆ, ਮੁੰਡੇ ਨੂੰ ਸੁਨੇਹਾ ਨਹੀਂ ਲਾਇਆ ਗਿਆ। ਚਾਹ ਪਾਣੀ ਤਾਂ ਦੂਰ ਦੀ ਗੱਲ ਆ, ਚਾਹ ਪਾਣੀ ਤਾਂ ਜਮਾ ਨਾ ਪਿਆ, ਮੈਂ ਮੰਗਦੀ ਨਹੀਂ ਚਾਹ ਪਾਣੀ, ਮੈਂ ਤਾਂ ਪੀ ਕੇ ਆਈ ਆ।
ਓਹੋ ਭੂਆ
ਕੋਈ ਨੀ, ਚਾਹ ਪਾਣੀ ਵੀ ਪਿਆਵਾਂਗੇ, ਰੋਟੀ ਟੁੱਕ ਵੀ ਖਵਾਵਾਂਗੇ।
ਹਾਂ
ਬਹਿ ਜਾ, ਲਿਆਉਣੀ ਆ ਮੈਂ ਬਣਾ ਕੇ ਚਾਹ।
ਜਿਹੜਾ ਸਾਡਾ ਦਿਲ ਦੁਖੀ ਆ, ਤੂੰ ਸਾਡੇ ਨਾਲ ਵੀ ਸੁਣ।
ਜੀਤੋ ਨਹੀਂ ਕਾਸੇ ਦੀ ਲੋੜ ਨਹੀਂ, ਮੈਂ ਜਾਨੀ ਆ ਤਾਏ ਕੇ ਘਰੇ, ਤੇ ਜਦੋਂ ਆ ਗਏ ਭਾਈ ਮੈਨੂੰ ਬੋਲ ਮਾਰ ਲਿਓ, ਤੇ ਉਹਨੂੰ ਤੂੰ ਮੁੰਡੇ ਨੂੰ ਸੁਨੇਹਾ ਲਾ ਦੇ ਵੀ ਉਹ ਸਰਪੰਚ ਕੋਲੇ ਤਲਾਕ ਕਰਿਆ।
ਖੜ ਜਾ ਨਾ, ਮੈਂ ਤੈਨੂੰ ਆਇਆ ਨੀ, ਮੇਰਾ ਦਿਲ ਦੁਖੀ ਆ, ਤੂੰ ਮੇਰੇ ਨਾਲ ਵੀ ਸੁਣ। ਮੇਰੀ ਇੱਕ ਜਵਾਕੜੀ ਸੀਗੀ, ਉਹੀ ਮੇਰੇ ਘਰੇ ਬੈਠੀ ਆ, ਆਂਢਣਾ ਗੁਆਂਢਣਾ ਮੈਨੂੰ ਰੋਜ਼ ਪੁੱਛਦੀਆਂ, ਕੁੜੇ ਤੇਰੀ ਧੀ ਕਿਵੇਂ ਬੈਠੀ ਆ, ਤੇਰੀ ਧੀ ਕਿਵੇਂ ਬੈਠੀ ਆ। ਮੈਂ ਦੱਸ ਕੀ ਦੱਸਾਂ ਵੀ ਉਹ ਕੰਜਰ ਮਾੜਾ ਟੱਕਰ ਗਿਆ ਸਾਨੂੰ।
ਤੇ ਫਿਰ ਉਹੀ ਹੱਲ ਕੱਢਦੇ ਫਿਰਦੇ ਆ। ਫਿਰ ਉਹ ਜਿੱਥੇ ਨੀਵੀਂ ਹੋਣ ਵਾਲੀ ਹੈ ਤੂੰ ਉੱਥੇ ਤਾਂ ਨੀਵੀਂ ਨਹੀਂ ਹੁੰਦੀ, ਜਿੱਥੇ ਤੂੰ ਉੱਚੀ ਹੋਣ ਵਾਲੀ ਹੈ ਉੱਥੇ ਤੂੰ ਉੱਚੀ ਨਹੀਂ ਹੁੰਦੀ। ਨਾਲੇ ਤਾਂ ਤੂੰ ਉਹਦੇ ਮੂਹਰੇ ਆਏ ਤੋਂ ਤਾਂ ਤੂੰ ਜਮਾਂ ਸਿਰ ਨਹੀਂ ਚੱਕਦੀ ਪ੍ਰਾਹੁਣੇ ਮੂਹਰੇ ਤਾਂ, ਤੇ ਮੇਰੇ ਵੱਲੀ ਤੂੰ ਆਏ ਉਹ ਕਰ ਕਰਕੇ ਆਉਣੀ ਹੈਗੀ। ਮੈਂ ਕੋਈ ਇਸ ਚੀਜ਼ ਦੇ ਵਿੱਚ ਗੁਨਾਹ ਨਹੀਂ ਕੀਤਾ, ਕੀਤੇ ਕਰਾਏ ਬਿਨਾਂ ਰਿਸ਼ਤੇ ਹੁੰਦੇ ਨਹੀਂ।
ਤੂੰ ਸਰਪੰਚ ਨੂੰ ਬੋਲ ਮਾਰ, ਆਪਣੇ ਮੁੰਡੇ ਨੂੰ ਬੋਲ ਮਾਰ ਵੀਰੇ, ਉਰੇ ਆ, ਤੂੰ ਗੱਲ ਸੁਣ ਭੂਆ ਦੀ ਆ। ਮੁੰਡੇ ਨੂੰ ਦੱਸ ਭਾਈ ਕੀ ਗੱਲ ਆ ਗਈ, ਆਪਾਂ ਕਿਹੜਾ ਤੇ ਲੜਾਈ ਕਰਨੀ ਆ। ਮੈਂ ਤੇਰੇ ਨਾਲ ਆਖੇ ਕਹਿੰਦੀ ਆ, ਗੱਲ ਕਰਦੀ ਸੀ ਰਵੋ ਰਵੀ,
ਤੂੰ ਤਾਂ ਮੇਰੇ ਗਲ ਪੈ ਗਈ ਆਈ ਤੇ।
ਮੈਂ ਗੱਲ ਨਹੀਂ ਪਈ, ਰਵੋ ਰਵੀ ਗੱਲ ਕਰ ਸੀ ਆਪਾਂ।
ਹਾਂ, ਤੂੰ ਤਾਂ ਮੈਨੂੰ ਇੱਕ ਮਿੰਟ ਵੀ ਨਾ ਦੇਖ ਸਕਦੀ। ਹਾਂ, ਤੂੰ ਤਾਂ ਗਲ ਪੈ ਗਈ,
ਜੇ ਭਾਈ ਤੈਨੂੰ ਆਇਆ ਨੀ ਕੋਈ ਰਾਹ ਪਾ ਜੇ ਗੱਲ, ਉਹ ਵੀ ਤੂੰ ਤਾਂ ਗਾਲੀ ਸਮਝਦੀ ਹੈਗੀ।
ਰਾਹ ਪਾਉਣ ਦੀ ਮਾਰੀ ਫਿਰਦੀ ਐ।
ਹਾਂ
ਕਿਉਂ ਮੈਨੂੰ ਲੋੜ ਸੀ ਨਹੀਂ ਆਪਦੇ ਘਰੋਂ ਇਹੋ ਜਿਹੇ ਸਿਆਲ ਚ ਤੇ ਧੁੰਦਾਂ ਚ ਆਉਣ ਦੀ, ਕਦੇ ਉੱਧਰ ਵਗ ਜਾ ਕਦੇ ਉੱਧਰ ਵਗ ਜਾ।
ਭਾਈ ਤੈਨੂੰ ਆਉਣਾ ਪਊਗਾ, ਤੇਰੀ ਭਤੀਜੀ ਹੈਗੀ, ਤੂੰ ਸੰਨ ਚ ਹੋਈ ਆ, ਸਾਰਾ ਕੁਝ ਤੈਨੂੰ ਹੁਣ ਕਰਨਾ ਪਊਗਾ। ਮੈਂ ਆ ਜਾ ਭਾਈ,
ਆ ਗਿਆ ਆ ਗਿਆ।
ਆ ਜਾ,
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਠੀਕ ਹੋ?
ਹਾਂ ਠੀਕ ਹੈ ਪੁੱਤ, ਹੋਰ
ਬਹਿ ਜਾ, ਤੇ ਭੂਆ ਦੀ ਸੁਣ ਭਾਈ ਗੱਲ।
ਹਾਂ ਭੂਆ, ਹੋਰ ਕਿਵੇਂ ਹੋ?
ਠੀਕ ਹੈ, ਵਧੀਆ ਭਾਈ।
ਕੀ ਗੱਲ ਹੋ ਗਈ?
ਉਹ ਪ੍ਰਾਹੁਣੇ ਨੇ ਆਉਣਾ ਭਾਈ ਅੱਜ ਤੁਹਾਡੇ, ਤੇ ਉਹ ਮੈਨੂੰ ਆਂਦਾ ਕਿ ਤੂੰ ਭੂਆ ਵਗ ਚੱਲ, ਮੈਂ ਆਉਣਾ ਥੋੜੇ ਟਾਈਮ ਤੱਕ।
ਅੱਛਾ।
ਮੈਂ ਤੈਨੂੰ ਆਇਆ ਸੀ ਮੈਂ ਸਰਪੰਚ ਨੂੰ ਮਾੜਾ ਜਿਹਾ ਸੁਨੇਹਾ ਲਾ ਦੇ ਵੀ ਤੂੰ ਘਰੇ ਰਹੇ ਸਰਪੰਚ, ਜਦੋਂ ਲੋੜ ਪਈ ਆਪਾਂ ਸੱਦ ਲਾਂਗੇ।
ਸਰਪੰਚ ਕੋਲ ਤਾਂ ਮੈਂ ਜਾ ਆਉਣਾ, ਕੋਈ ਨਾ।
ਹਾਂ।
ਹਾਂ ਜਾ ਕੇ ਆ ਪੁੱਤ, ਆਖ ਵੀ ਅੱਜ ਪ੍ਰਾਹੁਣਾ ਆਉਂਦਾ ਗਾ ਤੇ ਉਹਦੇ ਨਾਲ ਕੋਈ ਗੱਲਬਾਤ ਕਰੀਏ ਆਪਾਂ।
ਕੀ ਕਹਿੰਦੇ ਸੀ ਬਾਈ?
ਫੋਨ ਲਾਇਆ ਇਹਨੂੰ ਤਾਂ।
ਉਹ ਤਾਂ ਆਏ ਤੋਂ ਪਤਾ ਲੱਗੂ ਦੇ ਬਾਈ ਕਹਿੰਦਾ ਕੁਛ ਹੋਰ ਹੁੰਦਾ, ਕਰਦਾ ਕੁਛ ਹੋਰ ਹੁੰਦਾ।
ਅੱਛਾ
ਆਉਣ ਦੇ, ਆਏ ਤੋਂ ਉਹਦਾ ਪਤਾ ਲੱਗ ਜੂ ਵੀ ਲੈਣ ਆਉਂਦਾ ਜੀਤੋ ਨੂੰ ਜਾਂ ਕੀ ਗੱਲਬਾਤ ਕਰਨਾ।
ਅੱਛਾ ਅੱਛਾ।
ਹਾਂ, ਆ ਜਾਣ ਦੇ ਇੱਕ ਵਾਰੀ, ਫੇਰ ਦੇਖਦੇ ਆ। ਤੇ ਤੂੰ ਉਹਦੇ ਕੋਲ ਜਾ ਆ ਸਰਪੰਚ ਕੋਲ।
ਸਰਪੰਚ ਕੋਲ ਤਾਂ ਮੈਂ ਜਾ ਆਉਣਾ, ਕੋਈ ਗੱਲ ਨਹੀਂ। ਤੇ ਦੱਸਿਆ ਨੀ ਕੁਝ ਉਹਨਾਂ ਨੇ ਕੋਈ ਗੱਲਬਾਤ?
ਜੇ ਪੁੱਤ ਮੈਨੂੰ ਦੱਸਿਆ ਹੁੰਦਾ ਫਿਰ ਮੈਂ ਤੁਹਾਨੂੰ ਦੱਸ ਹੀ ਦਿੰਦੀ, ਮੈਂ ਲੁੱਕ ਕੇ ਰੱਖਣਾ ਸੀਗਾ ਗੱਲ ਦਾ।
ਉਹ ਤਾਂ ਹੈ।
ਹਾਂ।
ਚਲੋ ਮੈਂ ਸਰਪੰਚ ਨਾਲ ਤਾਂ ਕਰ ਲੈਣਾ ਗੱਲ।
ਆਹੋ, ਜਾ ਤੂੰ ਜਾ ਆ, ਮੈਂ ਵੀ ਚੱਲਦੀ ਆ ਉਧਰ ਤਾਏ ਕੇ ਘਰੇ ਜਾਨੀ ਆ ਤੇ ਮੈਨੂੰ ਬੋਲ ਮਾਰ।
ਚਾਹ ਪਾਣੀ ਤਾਂ ਪੀ ਲਓ।
ਬਸ ਕੋਈ ਨੀ, ਪੀ ਲਿਆ।
ਹੁਣ ਬਣਾਈ ਜਾਂਦੀ ਕੁੜੀ
ਭੂਆ ਕੋਈ ਨਾ,
ਨਹੀਂ, ਪੀ
ਚਾਹ, ਚਾਹ ਪੀ ਕੇ ਜਾਈ ਤੂੰ।
ਚਾਹ ਤਾਂ ਪੀ ਲਾ।
ਲਿਆ, ਆ ਜਾ ਆ ਜਾ, ਮੈਨੂੰ ਪਿਆ ਕੇ ਚਾਹ, ਆ ਜਾ ਚੱਲ ਗਏ।
ਲਾ ਦੇਖ ਲਾ, ਫਿਰ ਜੇ ਮੈਂ ਮਾੜਾ ਮੋਟਾ ਕੁਛ ਕਹਿ ਦਿੰਦੀ ਆ, ਫਿਰ ਇਹ ਐਂ ਟਿੜਕ ਜਾਂਦੀ ਹੈਗੀ, ਇਹ ਗੱਲ ਕਹਾਉਂਦੀ ਵੀ ਨੀ ਗੀ।
ਕੀ ਗੱਲ ਹੋ ਗਈ?
ਮੈਂ ਐਂ ਕਹਿੰਦਾ, ਮੈਂ ਕਿਹਾ ਕਹੇ ਜੇ ਨਾ ਬਾਹ ਪਵਾਤਾ ਸਾਡਾ, ਮੈਂ ਕਿਹਾ ਸਾਰੀ ਉਮਰ ਮੇਰੀ ਧੀ, ਮੈਂ ਕਿਹਾ ਉਹੀ ਗੱਲ ਸੂਲਾਂ ਦੇ ਵਿਛਾਉਣੇ ਤੇ ਕੱਢੂਗੀ।
ਉਹ ਤਾਂ ਹੈ। ਚੱਲ ਕੋਈ ਨਾ ਬੇਬੇ, ਭੂਆ ਦੀ ਕੀ ਗਲਤੀ ਹੈ? ਉਹਨੇ ਤਾਂ ਹੁਣ ਰਿਸ਼ਤਾ ਕਰਾਉਣਾ ਸੀ, ਕਰਾਤਾ ਹਨਾ।
ਭਾਈ ਦੇਖਣਾ ਵੀ ਬੰਦਾ ਕ ਬੰਦਾ ਵੀ ਪਰਖੀ ਦਾ ਹੁੰਦਾ ਗਾ। ਇਹਨੂੰ ਤਾਂ ਐਂ ਸੀ ਵੀ ਇੱਕ ਕੁੜੀ ਇਹਦੇ ਲੈਣ ਦੇਣ ਬਾਹਲਾ ਦੇਊਗੀ ਹੈ, ਤੇ ਆਪਾਂ ਤਾਂ ਕੋਈ ਹੱਕ ਵੀ ਨਹੀਂ ਸੀ ਰੱਖਿਆ ਕਿ ਕਹਿੰਦੀ ਦੂਣਾ ਤੀਨਾ ਦਿੱਤਾ ਸੀ ਆਕੇ ਤੋਂ।
ਚੱਲ ਕੋਈ ਨਾ ਬੇਬੇ, ਉਹ ਤਾਂ ਹੈ, ਹੁਣ ਆਪਾਂ ਤਾਂ ਦੇਣਾ ਲੈਣਾ ਤਾਂ ਸੀਗਾ ਹੀ। ਬਾਕੀ ਫਿਰ ਭੂਆ ਨੂੰ ਕਿਹੜਾ ਪਤਾ ਸੀ, ਇਹ ਤਾਂ ਬਾਅਦ ਚ ਹੀ ਪਤਾ ਲੱਗਦਾ ਹੁੰਦਾ ਰਿਸ਼ਤੇ ਕਰਾਉਣ ਦਾ।
ਹੁਣ ਮੱਕੀ ਦੀਆਂ ਖਿੱਲਾਂ ਨੂੰ ਤਿੜਕਦੀ ਫਿਰਦੀ ਹੈ, ਜੇ ਮੈਂ ਕਹਿ ਦਿੰਦੀ ਹਾਂ ਕੋਈ ਮਾੜੀ ਮੋਟੀ ਗੱਲ।
ਚੱਲ ਕੋਈ ਨਾ, ਤੂੰ ਭੂਆ ਨਾਲ ਨਾ ਬੜਾ ਲੜਿਆ ਕਰ, ਕੁਛ ਨਹੀਂ ਹੁੰਦਾ। ਚੱਲ ਅੱਜ ਆਉਂਦਾ ਫਿਰ।
ਮੇਰਾ ਪੁੱਤ ਆਖੇ ਕਹਿੰਦੇ ਬਹੁਤ ਮਨ ਦੁਖੀ ਆ, ਜਿਹਦੇ ਨਾਲ ਆਖੇ ਕਹਿੰਦੇ ਧੀ ਦੁਖੀ ਹੁੰਦੀ ਨਾ, ਉਹਦੀ ਕੁੜ ਵੀ ਦੁਖੀ ਹੁੰਦੀ ਹੈਗੀ।
ਉਹ ਕਿਹੜਾ ਆਪਣਾ ਮਾੜਾ ਸੋਚਦੀ ਆ?
ਆ ਪਤਾ ਆਂਢਣਾ ਗੁਆਂਢਣਾ ਕੀ ਕਹਿੰਦਾ ਰੋਜ਼ ਆ ਕੇ।
ਉਹ ਤਾਂ ਹੁਣ ਪਤਾ ਹੀ ਆਪਾਂ ਨੂੰ ਚੱਲੀ ਜਾਂਦਾ।
ਕੋਈ ਕੁੜੀ ਚ ਗਲਤੀ ਸਮਝਦੀ ਆ, ਕੋਈ ਉਹੀ ਗੱਲ ਅਮ, ਉਹ ਪ੍ਰਾਹੁਣੇ ਚ ਸਮਝਦੀ ਆ।
ਹੂੰ। ਚੱਲ ਕੋਈ ਨਾ,
ਨਾ ਭੂਆ ਹੁਣ ਐ ਕਿਵੇਂ ਵਗ ਗਈ? ਚਾਹ ਨਹੀਂ ਪੀ ਕੇ ਗਈ? ਮੈਂ ਤਾਂ ਚਾਹ ਧਰ ਕੇ ਆਈ ਸੀਗੀ।
ਭਾਈ ਨਾ ਪੀਵੇ ਚਾਹ, ਉਹਦੇ ਮਗਰ ਤਾਂ ਲੈ ਕੇ ਜਾਇਆ ਨਹੀਂ ਜਾਂਦਾ ਚਾਹ। ਮਿੰਟਾਂ ਉਹ ਕਰਾਉਂਦੀ ਹੈ ਵੀ ਮੇਰੇ ਨਾਲ ਮਿੰਟਾਂ ਕਰੇ ਹੈਂ।
ਚੱਲ ਕੋਈ ਨਾ ਬੇਬੇ, ਆਪਾਂ ਕਰਦੇ ਆਂ ਗੱਲ, ਮੈਂ ਸਰਪੰਚ ਸਾਹਿਬ ਕੋਲ ਜਾ ਕੇ ਆਉਣਾ।
ਦੱਸ।
ਹਜੇ ਤੈਨੂੰ ਮਾੜਾ ਕਹਿੰਦੀ ਆ ਕਿ ਇਹ ਮਾੜੀ ਹੈਗੀ।
ਮੈਨੂੰ ਤਾਂ ਮਾੜਾ ਕਹਿਣਾ ਹੀ ਐ, ਮੈਂ ਸਾਰੀਆਂ ਉਹਦੀਆਂ ਸੁਣਦੀ ਜੂ ਆ, ਤਾਂ ਮਾੜਾ ਕਹਿੰਦੀ ਐ ਮੈਨੂੰ।
ਹਾਂ, ਤਾਂ ਮਾੜਾ ਕਹਿੰਦੀ ਆ।
ਹਾਂ।
ਆਖੇਂਗੀ ਕਹਿੰਦੀ ਉਹਦੀ ਤਾਂ ਮਿਹਾਤ ਕਰਾਉਂਦੀ ਆ, ਤੇਰੀ ਮਿਹਾਤ ਨਹੀਂ ਕਰਾਉਂਦੀ ਵੀ ਮੇਰੀ ਭਤੀਜੀ ਹੈਗੀ ਵੀ ਇਹ ਦੁਖੀ ਹੈਗੀ। ਜਿਹੜਾ ਬੰਦਾ ਆਪ ਸੌਖਾ ਹੋਵੇ ਨਾ, ਦੂਜਾ ਬੰਦਾ ਨਹੀਂ ਸੌਖਾ ਸੰਭਵ ਹੁੰਦਾ ਗਾ।
ਉਹ ਚੱਲ
ਬਸ
ਇਹ ਆਪ ਸੌਖੀ ਆ।
ਕੋਈ ਨਾ ਬੇਬੇ, ਤੂੰ ਇੰਨਾ ਨਾ ਗੁੱਸਾ ਕਰ, ਫੇਰ ਹੀ ਭੱਜੀ ਫਿਰਦੀ ਆ ਉਹ, ਜੇ ਉਹਨੂੰ ਫਿਕਰ ਆਪਣਾ।
ਫਿਕਰ ਹੁੰਦਾ ਭਾਈ, ਉਦਾਂ ਦੇ ਸਮਝੌਤੇ ਕਰਾ ਦਿੰਦੀ।
ਹੂੰ, ਚੱਲ ਕੋਈ ਨਾ, ਮੈਂ ਸਰਪੰਚ ਸਾਹਿਬ ਕੋਲ ਜਾ ਕੇ ਆਉਣਾ, ਮੈਂ ਫਿਰ ਬੁਲਾਉਣਾ ਉਹਨਾਂ ਨੂੰ, ਫਿਰ ਆਪਾਂ ਬਹਿ ਕੇ ਗੱਲ ਕਰਦੇ ਆਂ ਕੋਈ ਨਾ।
ਜਾਂ ਜਾ ਕੇ ਆ ਫਿਰ।
ਚਲ
ਹਾਂ, ਚੱਲ ਐਵੇਂ ਨਾ ਤੁਸੀਂ ਲੜੀ ਜਾਓ।
ਨਾ ਕੋਈ ਨੀ,
ਚਾਹ ਧਰੀ ਸੀ ਮੈਂ।
ਹਾਂ,
ਚਾਹ ਧਰੀ ਸੀਗੀ, ਚੱਲ ਕੋਈ ਨੀ, ਜੇ ਸਰਪੰਚ ਆਇਆ ਉਦੋਂ ਪਿਆ ਦਾਂਗੇ।
ਕੋਈ ਨਾ, ਚੱਲ ਭੂਆ ਆ ਗਈ ਉਦੋਂ ਪਿਆ ਦਾਂਗੇ ਚਾਹ।
ਹਜੇ ਦੁੱਧ ਨਾ ਪਾਈ ਚਾਹ ਚ।
ਆ ਜਾ ਉਧਰ, ਚਾਹ ਪੀ ਲੈ ਬੇਬੇ।
ਚੱਲ।